ਮਾਈਨਰ ਬੱਚੇ ਸੀਗੇ 4 ਤੇ ਮਿਸਪਲੇਸ ਹੋ ਗਏ ਸੀ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸਿਗਾ ਕਿ ਸ਼ਾਇਦ ਅੱਜ ਲੋੜੀ ਹੈ ਤੇ ਲੋੜੀ ਮੰਗਣ ਗਏ ਹੋਣਗੇ ਤੇ ਲੋੜੀ ਕਰਕੇ ਸ਼ਾਇਦ ਲੇਟ ਹੋ ਗਏ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ ਨਹੀਂ ਆਏ ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ 13 ਤਰੀਕ ਨੂੰ ਨਹੀਂ ਦਿੱਤੀ 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 ਚ ਤਨੂਸ਼ਾ ਇੱਕ ਹੈਗਾ ਮਾਈਗ੍ਰੈਂਟ ਲੇਬਰ ਉਹਨੇ ਇਤਲਾਹ ਦਿੱਤੀ ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ ਚ ਸਰਤਾਚਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀ ਤੇ ਸਿਟੀ 1 ਤੇ ਐਸਐਸਪੀ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਐਫਆਈਆਰ ਦਰਜ ਕਰ ਦਿੱਤੀ ਗਈ 140 ਬੀਐਨਐਸ ਪਾਰਟ 3 ਦੇ ਤਹਿਤ ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟਰੇਸ ਹੋਏ ਤੇ ਗੰਗਾ ਨਗਰ ਕੇ ਸਿਤਰਾ ਚਲੇ ਗਏ ਸੀ ਬਾਕੀ ਸਾਰਾ 파ਟਲੇ ਇਨਵੈਸਟੀਗੇਸ਼ਨ ਦਾ 파ਟ ਹੈ ਦੇ ਇਹ ਤੱਕ ਇਹਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ ਕਿਵੇਂ ਗਏ ਸੀਗੇ ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਹਾਂਜੀ ਚਾਰੇ ਇਕੱਠੇ ਗਏ ਸੀ ਕਿਸੇ ਟ੍ਰੇਨ ਤੇ ਚੜ ਗਏ ਜਾਂ ਕਿਸੇ ਇਸ ਤਰੀਕੇ ਨਾਲ ਹੱਲੇ ਇੱਥੋਂ ਹੀ ਬਦਲ ਲੱਗਾ ਵੀ ਇੱਥੋਂ ਤੁਰੀ ਚੜ ਗਏ ਜੋ ਇਹ ਦੱਸ ਰਹੇ ਬੜਾ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ ਇੱਥੋਂ ਤੁਰੀ ਚਲੇ ਗਏ ਤੁਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਯੋਧਿਆ ਤੇ ਚੜ ਗਏ ਕਿਵੇਂ ਚਲੇ ਗਏ ਕਿਉਂ ਚਲੇ ਗਏ ਇਹ ਸਾਰੀ ਗੱਲ ਲੈ ਬੜੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ ਇਹ ਇਹ ਹੈ ਕਿਥੋਂ ਦੇ ਰਹਿੰਦੇ ਵਾਲੇ ਸੀ ਬੱਚੇ ਇਹ ਸਾਰੇ ਇੱਥੇ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸੀਬਿਆ ਪਿੰਡ ਜੋਰੇਂਦਰ ਲੇਬਰਰ ਤੇ ਬਾਕੀ ਫੋਕਲ ਪੁਆਇੰਟ ਏਰੀਆ ਦੇ ਨੇ ਸੁਨਾਮ ਰੋਡ ਸੰਗਰੂਰ ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਸਾਡੇ ਕੋਲ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ ਚਾਹੇ ਕਿਸੇ ਵੱਡੇ ਕਰਦੇ ਨੇ ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਸ ਹੋ ਜਾਂਦਾ ਜਦੋਂ ਇਹੋ ਜੀ ਕੋਈ ਇਨਸੀਡੈਂਟ ਹੋ ਜਾਂਦਾ ਤੇ ਤਰੀ ਤੱਕ ਪ੍ਰੈਜ਼ੈਂਟ ਨਿਕਰੇ ਜਾਂ ਦੇਖੋ ਕਿਸੇ ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ ਧੂਰੀ ਤੱਕ ਪੈਦਲ ਨਹੀਂ ਗਏ ਇੱਥੋਂ ਧੂਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ ਉਸ ਤੋਂ ਬਾਅਦ ਫੇਰ ਟ੍ਰੇਨ ਅੱਗੋਂ ਗੰਗਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚਮਲ ਦੋ ਤਿੰਨ ਦਿਨ ਸੌਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲੈਂਦੇ ਆ ਸਰ ਚਾਰ ਬੱਚੇ ਗਏ ਸੀ ਚਾਰੇ ਚਾਰੇ ਮਿਲ ਗਏ ਹਾਂ ਚਾਰੇ ਮਿਲ ਗਏ ਕਿਸੇ ਵਿਅਕਤੀ ਕੋਲੋਂ ਮਿਲੇ ਨਹੀਂ ਯਾਰ ਨਹੀਂ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਂ ਘਰ ਰਹੀ ਸੀ ਇੱਧਰ ਉੱਧਰ ਉੱਥੋਂ ਮਿਲੇ ਨੇ ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਕੋਈ ਵਰਕਾ ਲਾ ਕੇ ਲਗਿਆ ਕਿ ਆਪੇ ਗਿਆ ਹਾਂਜੀ ਇਹਨਾਂ ਦੇ ਮਾਪਾ ਮੁੰਤਰਾ ਦਿੱਤੀ ਹਾਂਜੀ ਹਾਂਜੀ ਮਾਪੇ ਨੂੰ ਬੁਲਾ ਲਿਆ ਮਾਪੇ ਕੋਈ ਬਾਤ ਜੀ ਲੈ ਕੇ ਆਇਓ ਕਿ ਅੱਜ ਲੈ ਕੇ ਆਂਦੇ ਸਵੇਰੇ ਲੈ ਕੇ